ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤੇ ਰੱਬ ਜੀ ਆ ਸਾਧੂਆਂ ਦਾ ਦਰਬਾਰ ਜੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਜੀ ਦੀ ਗੱਲ ਕੀ ਸੁਣਾਈ ਸੰਗ ਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗ ਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗ ਤੇ ਰੱਬ ਜੀ ਆ ਸਾਧੂਆਂ ਦਾ ਦਰਬਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਕਹਿੰਦੇ ਅਰਜਨ ਦਾ ਤੀਰ ਭਾਵੇਂ ਮੱਛੀ ਦੀ ਅੱਖ ਵਿੱਚ ਨਾ ਲੱਗਾ ਹੋਵੇ ਪਰ ਮਹਾਪੁਰਖਾਂ ਦਾ ਕੱਢਿਆ ਹੋਇਆ ਬੋਲ ਵਦਾਨ ਦੀ ਛੱਟ ਤਰ੍ਹਾਂ ਪੂਰਾ ਹੁੰਦਾ ਏ ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ ਉਹ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਮੋੜਦਾਨ ਸਾਧੂਆਂ ਦੀ ਮੋੜਦਾਨ ਕਰਤਾ ਜੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਜੀ ਉਹ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਮਨੇ ਇਹ ਪੁੱਤਰਾਂ ਦੇ ਦੀਵੇ ਘਰਾ ਚ ਜਗਾਵੰਦੇ ਉੱਤਰਾ ਦੇ ਦੀਵੇ ਕਰਾ ਚ ਜਗਾਵਾਂ ਦੇ ਡੁੱਬਦੇ ਹੋਿਆਂ ਨੂੰ ਸਾਧੂ ਤੇ ਨੇ ਤਾਰ ਦੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਦੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਦੀ ਆਹ ਰਸਤਾ ਉਹ ਖਾਉਂਦੇ ਆ ਸਤਾਬ ਖਾਉਂਦੇ ਪੁੱਲੀ ਹੋਇ ਲਕਾਇਰੂ ਇਹ ਗੁਰੂ ਨਾਲ ਜੋੜਦੇ ਨੇ ਮਾਈ ਭਾਈ ਨੂੰ ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਆਓ ਤਪਦੇ ਦਿਲਾਂ ਦੇ ਤਾਈਂ ਦੇਂਦੇ ਠਾਰ ਜੀ ਤਪਦੇ ਦਿਲਾਂ ਦੇ ਤਾਈਂ ਦੇਂਦੇ ਠਾਰ ਜੀ ਸਾਧੂਆਂ ਦੀ ਮਹਿਮਾ ਅਪਾਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਹਰ ਕੋਈ ਨਹੀਂ ਸੰਤਾਂ ਦੀ ਰਮ ਜੀ ਜਾਣਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਣਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਣਦਾ ਸਾਧੂਆਂ ਨੂੰ ਪਾਉਂਦਾ ਨਾ ਸਾਧੂਆਂ ਨੂੰ ਪਾਉਂਦਾ ਨਹੀਂ ਦੇਹ ਹੰਕ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਜੋ ਨੀਵਾ ਹੋ ਜੋ ਸਾਧੂ ਦੀ ਸ਼ਰਨ ਨੇ ਆਉਂਦਾ ਹੈ ਉਹ ਮੂਹ ਮੰਗੀਆਂ ਮਾਰਾ ਦਾ ਪਾਉਂਦਾ ਹੈ